ਵੱਖ-ਵੱਖ ਸਥਾਨਕ ਸੰਸਥਾਵਾਂ ਨਾਲ ਮਿਲ ਕੇ Khalsa Aid ਵੱਲੋਂ ਅਗਲੇ ਹਫ਼ਤੇ ਇੱਕ ਫੰਡਰੇਜ਼ਰ ਵਾਕ ਕਰਵਾਈ ਜਾ ਰਹੀ ਹੈ, ਜੋ ਕਿ ਪੰਜਾਬ ਵਿੱਚ rebuilding phase ਲਈ ਲੋੜੀਂਦੇ ਫੰਡ ਇਕੱਠੇ ਕਰਨ ਲਈ ਆਯੋਜਿਤ ਕੀਤੀ ਗਈ ਹੈ।
ਸਾਡਾ ਗੋਲ ਆ ਕਿ ਹਾਫ ਮਿਲੀਅਨ ਕਲੈਕਟ ਹੋਵੇ ਤੇ ਅਸੀਂ ਸਾਰਾ ਇਹ ਫੰਡ ਰੇਜ਼ ਕਰਕੇ ਅਲੱਗ-ਅਲੱਗ ਆਰਗੇਨਾਈਜੇਸ਼ਨ ਵਿੱਚ ਹੈਲਪ ਕਰ ਰਹੀ ਹਾਂ। ਕਮਿਊਨਿਟੀ ਵੀ ਇਕੱਠੀ ਹੋਈ ਆ, ਇਕੱਲੀ Khalsa Aid ਨਹੀਂ। ਇੱਕ ਹਿਸਾਬ ਦਾ ਤੁਸੀਂ ਦੱਸ, ਜਦੋਂ ਮਿਸਲਾਂ ਦਾ ਟਾਈਮ ਹੁੰਦਾ ਸੀ, ਸਾਰੇ ਇਕੱਠੇ ਹੋ ਜਾਂਦੇ ਸੀ ਜਦੋਂ ਕੋਈ ਵੱਡਾ ਥ੍ਰੈਟ ਜਾਂ ਐਨਮੀ ਆਵੇ ਨਾ, ਤੇ ਉੱਦਾਂ ਹੀ ਪੰਜਾਬ ਦਾ ਚੌਥਾ ਹਿੱਸਾ ਅਫੈਕਟਡ ਆ ਇਹ ਫਲੱਡਸ ਦੇ ਨਾਲ।
Khalsa Aid ਦੀ ਟੀਮ ਪੰਜਾਬ ਵਿੱਚ ਰਾਹਤ ਕਾਰਜ ਅਤੇ ਰੀਬਿਲਡਿੰਗ ਤੇ ਧਿਆਨ ਦੇ ਰਹੀ ਹੈ। Khalsa Aid ਨਾਲ ਜੁੜੇ ਸੇਵਾਦਾਰਾਂ ਦਾ ਕਹਿਣਾ ਹੈ ਕਿ ਹੁਣ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ rebuilding phase ਲਈ ਫੰਡਸ ਇਕੱਠੇ ਕੀਤੇ ਜਾ ਰਹੇ ਨੇ।
ਪਾਣੀ ਉਤਰਨ ਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ, ਜਿਵੇਂ ਤੁਹਾਨੂੰ ਪਤਾ ਬਿਮਾਰੀਆਂ ਔਰ ਜਿਵੇਂ ਕਈ ਸਾਰੇ ਜਾਨਵਰ ਉਹਨਾਂ ਦੇ ਪਾਣੀ 'ਚ ਮਰ ਗਏ ਸੀਗੇ, ਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮਸ ਨੇ, ਜਿਹਦੇ ਕਰਕੇ ਹੁਣ ਉਹਨੂੰ ਰੀਬਿਲਡਿੰਗ ਦੇ ਚੱਕਰ 'ਚ ਇਸ ਵੇਲੇ ਦਵਾਈਆਂ ਦਾ ਮੇਨ ਚੱਲ ਰਿਹਾ ਕਿ ਮੈਡੀਸਿਨ, ਸਪਰੇਅ, ਸੈਨੀਟਾਈਜ਼ ਹੋ ਰਹੇ ਏਰੀਆਜ਼, ਜ਼ਮੀਨ ਨੂੰ ਸੈਨੀਟਾਈਜ਼ ਕੀਤਾ ਜਾ ਰਿਹਾ ਤਾਂ ਜੋ ਐਟਲੀਸਟ ਘੱਟੋ ਘੱਟ ਜੋ ਆਲਰੇਡੀ ਹੋ ਚੁੱਕਾ ਹੈ, ਉਸ ਤੋਂ ਬਾਅਦ ਇਹ ਬਿਮਾਰੀਆਂ ਵਾਲਾ ਜ਼ਿਆਦਾ ਭਾਰ ਨਾ ਪਵੇ ਔਰ ਕੋਈ ਹੋਰ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਇਸ ਫੰਡਰੇਜ਼ਰ ਵਾਕ ਨੂੰ One Step Seva ਦਾ ਨਾਮ ਦਿੱਤਾ ਗਿਆ ਹੈ, ਜੋ ਕਿ ਐਤਵਾਰ ਅਠਾਈ ਸਤੰਬਰ ਨੂੰ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗੀ।
ਇਹ ਜਿਹੜਾ ਜਿੱਥੇ ਵਾਕ ਹੋਣੀ ਆ, ਸਕੂਲ ਦਾ ਨਾਮ ਹੈ ਜੇਨ ਔਗਸਟੀਨ ਸੈਕੰਡਰੀ ਸਕੂਲ। ਇਹ ਮੇਨ ਇੰਟਰਸੈਕਸ਼ਨ ਬਵੇਡ ਐਂਡ ਮਿਸੀਸਾਗਾ ਤੇ ਆ, ਤੇ ਉਹਨਾਂ ਦੀ ਜਿਹੜੀ ਸੌਕਰ ਗਰਾਊਂਡ ਆ, ਉੱਥੇ ਵਾਕ ਹੋਣੀ ਆ। ਤੇ ਜੇ ਉਹ ਵੀ ਇਸ ਲਈ ਰਜਿਸਟਰ ਕਰਨਾ ਚਾਹੁੰਦਾ, ਸਾਡੀ Khalsa Aid ਕੈਨੇਡਾ ਦੀ ਬਾਇਓ ਪੇਜ ਤੇ ਜਾਂ ਸਾਡੇ ਜਿੰਨੀਆਂ ਵੀ ਵੀਡੀਓਜ਼, ਅਸੀਂ ਇਸ ਫੰਡਰੇਜ਼ਰ ਨੂੰ One Step Seva ਦਾ ਨਾਮ ਦਿੱਤਾ ਆ ਕਿ ਤੁਸੀਂ ਉੱਤੇ ਵੀ ਜਾ ਕੇ Khalsa Aid ਦੀ ਵੈਬਸਾਈਟ ਤੇ ਜਾ ਕੇ ਜਿੰਨੇ ਵੀ ਸਾਡੇ ਸੋਸ਼ਲ ਮੀਡੀਆ ਪੇਜਿਸ ਆ, ਸਾਰਿਆਂ ਤੇ ਤੁਸੀਂ ਲਿੰਕ ਅਵੇਲੇਬਲ ਆ। ਉੱਥੇ ਪੱਚੀ ਡਾਲਰ ਸੰਗਤ ਦੀ ਟਿਕਟ ਲੈ ਸਕਦੀ ਆ।
ਗੌਰਤਲਬ ਹੈ ਕਿ ਰੋਜ਼ਾਨਾ Khalsa Aid ਕੈਨੇਡਾ ਵੱਲੋਂ ਪੰਜਾਬ ਵਿੱਚ ਲੋੜੀਂਦੀ ਮਦਦ ਲਈ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਡਾਲਰ ਪਹੁੰਚਾਏ ਜਾ ਰਹੇ ਹਨ।
ਇਸ ਵੇਲੇ ਪੰਜਾਬ ਦੇ ਵਿੱਚ ਤਾਂ ਸਾਡੇ ਮਲਟੀਪਲ ਟੀਮਸ ਨੇ ਡਿਫਰੈਂਟ ਡਿਫਰੈਂਟ ਏਰੀਆ ਦੇ ਵਿੱਚ, ਜਿਵੇਂ ਪਟਿਆਲਾ ਔਰ ਅੰਮ੍ਰਿਤਸਰ ਦੇ ਵਿੱਚ ਵੇਅਰ ਹਾਊਸ ਵੀ ਬਣਾਇਆ ਹੋਇਆ। ਮਲ- ਹਰ ਏਰੀਏ ਦੇ ਵਿੱਚ, ਫਿਰੋਜ਼ਪੁਰ ਹੋ ਗਿਆ, ਪਟਿਆਲਾ, ਅੰਮ੍ਰਿਤਸਰ, ਜਿੱਥੇ ਤੇ ਮੇਨ ਮੇਨ ਆਪਣਾ ਇਫੈਕਟ ਹੋਇਆ, ਹਰ ਜਗ੍ਹਾ ਤੇ ਸਾਡੀ ਟੀਮ ਅਵੇਲੇਬਲ ਹੈ।
ਇਸ ਦੇ ਨਾਲ-ਨਾਲ ਕੈਨੇਡਾ ਭਰ ਵਿੱਚ ਇਸ ਸਮੇਂ ਸੇਵਾ ਭਾਵਨਾ ਨਾਲ ਫੰਡ ਇਕੱਠੇ ਕੀਤੇ ਜਾ ਰਹੇ ਹਨ। ਇੱਕ ਪਾਸੇ ਮੈਨੀਟੋਬਾ ਅਤੇ brampton ਵਿੱਚ ਗੁਰਦੁਆਰਿਆਂ ਵੱਲੋਂ ਦਾਨ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਮੈਨੀਟੋਬਾ ਦੀ ਸਰਕਾਰ ਵੱਲੋਂ ਵੀ ਡੋਨੇਸ਼ਨ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਕੈਲਗਰੀ ਵਿੱਚ ਦਸ਼ਮੇਸ਼ ਕਲਚਰ ਸੀਨੀਅਰ ਸਿਟੀਜ਼ਨ ਸੁਸਾਇਟੀ ਵੱਲੋਂ ਪੰਜਾਬ ਵਿੱਚ Khalsa Aid ਦੇ ਹੜ੍ਹ ਰਾਹਤ ਯਤਨਾਂ ਦਾ ਸਮਰਥਨ ਕਰਨ ਲਈ ਪੰਦਰਾਂ ਹਜ਼ਾਰ ਡਾਲਰ ਇਕੱਠੇ ਕੀਤੇ ਗਏ ਹਨ ਤੇ ਹੁਣ brampton ਵਿੱਚ ਅਠਾਈ ਤਰੀਕ ਨੂੰ ਹੋਣ ਵਾਲੀ One Step Seva fundraiser walk ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਆਪਣੇ ਪਰਿਵਾਰ ਦੇ ਨਾਲ ਆਓ ਤੇ ਇਸ ਅਸੀਂ ਇਹ ਵਾਕ ਇਸ ਲਈ ਰੱਖੀ ਆ, ਜਦੋਂ ਕੋਈ ਸੰਗਤ ਆਪ ਕੋਈ ਸੇਵਾ ਆਪ ਲੈ ਲੇ ਤੇ ਫੇਰ ਹੀ ਵੱਡੇ ਕੋਈ ਵੀ ਕਾਰਜ ਹੁੰਦੇ ਉਹ ਆਪ ਪੂਰੇ ਹੁੰਦੇ ਆ। ਤੇ Khalsa Aid ਵੀ ਇੱਕ ਸੰਸਥਾ ਆ, ਸਾਡੇ ਵੀ ਜੇ ਵੋਲੰਟੀਅਰਸ ਕਹਿ ਲਓ ਲਿਮਟਿਡ ਆ। ਜੇ ਸੰਗਤ ਨੇ ਹੀ ਸੇਵਾ ਆਪਣੀ ਜ਼ਿੰਮੇਵਾਰੀ 'ਚ ਲੈ ਲਈ ਤੇ ਸਾਰਾ ਕੁਛ ਆਪ ਹੀ ਪੂਰਾ ਹੋ ਜਾਣਾ। ਤੇ ਬਾਕੀ ਤੁਸੀਂ ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਨੂੰ, ਸਾਰਿਆਂ ਨੂੰ ਲੈ ਕੇ ਆਓ।
ਗੁਰਵਿੰਦਰ ਦੱਸਦੇ ਹਨ ਕਿ Khalsa Aid ਕੈਨੇਡਾ ਦਾ ਇਸ ਸਮੇਂ ਉਦੇਸ਼ ਹੜ੍ਹਾਂ ਦੀ ਮਾਰ ਹੇਠਾਂ ਆਏ ਪੰਜਾਬ ਲਈ ਵੱਧ ਤੋਂ ਵੱਧ ਫੰਡ ਇਕੱਠੇ ਕਰਨਾ ਹੈ ਤੇ ਜੇਕਰ ਕੋਈ ਵਲੰਟੀਅਰ ਵਜੋਂ ਜੁੜਨਾ ਚਾਹੁੰਦਾ ਹੈ ਤਾਂ Khalsa Aid ਦੀ ਵੈਬਸਾਈਟ ਤੇ ਜਾ ਕੇ ਜਾਣਕਾਰੀ ਹਾਸਲ ਕਰ ਸਕਦਾ ਹੈ। ਆਯੋਜਕਾਂ ਦਾ ਕਹਿਣਾ ਹੈ ਕਿ ਇਸ ਸਮੇਂ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਭਾਈਚਾਰੇ ਨੂੰ ਇਕੱਠੇ ਹੋ ਕੇ ਪੰਜਾਬ ਵਿੱਚ ਲੋੜੀਂਦੀ ਮਦਦ ਪਹੁੰਚਾਉਣ ਦੀ ਲੋੜ ਹੈ। Sukhpreet Kaur, Omni News, Brampton.